ਹਾਂਜੀ, ਮੈਂ ਸਰਜੀਤ ਸਿੰਘ ਨੰਗਲ ਤੋਂ ਬੋਲਦਾ, ਸੀਨੀਅਰ ਅਕਾਲੀ ਆਗੂ। ਅੱਜ ਕੱਲ੍ਹ ਦੇ ਜੋ ਹਾਲਾਤ ਆ ਤੇ ਆਮ ਆਦਮੀ ਪਾਰਟੀ ਸਰਕਾਰ ਆਈ ਨੂੰ ਢਾਈ ਸਾਲ ਹੋ ਗਏ। ਲਾਅ ਐਂਡ ਆਰਡਰ ਦਾ ਐਡਾ ਮਾੜਾ ਹਾਲ ਆ, ਲੋਕ ਆਪਦੇ ਆਪ ਨੂੰ ਅਸੁਰੱਖਿਅਤ ਮਹਿਸੂਸ ਕਰ ਰਹੇ ਆ। ਕੋਈ ਮੋਟਰਸਾਈਕਲ ਤੇ ਜਾ ਰਿਹਾ, ਕਿਤੇ ਲੇਡੀ ਦੀ ਚੈਨੀ ਖੋਹੀ ਜਾ ਰਹੀ ਆ, ਲੋਕਾਂ ਦੇ ਗੀਝੇ ਕੱਟੇ ਰਹੇ ਆ। ਇੱਥੋਂ ਤੱਕ ਐਡਾ ਮਾੜਾ ਹਾਲ ਆ, ਕੋਈ ਵੀ ਬੰਦਾ ਜਿਹੜਾ ਕਿਸਾਨੀ ਆ, ਖੇਤ ਨੂੰ ਜਾਣ ਦੇ, ਮੋਟਰਸਾਈਕਲ ਤੇ ਜਾਣ ਨੂੰ ਝਿਜਕ ਰਿਹਾ ਤੇ ਐਡਾ ਚਾਰ ਚੁਫੇਰੋਂ ਹਾਹਾਕਾਰ ਮੱਚੀ ਪਈ ਆ। ਚਿੱਟੇ ਦਾ ਐਡਾ ਮਾੜਾ ਹਾਲ ਆ, ਲੋਕ ਨਸ਼ਿਆਂ ਦੇ ਵਿੱਚ ਗ੍ਰਸਤ ਹੋਏ ਪਏ ਆ ਤੇ ਸ਼ਾਮ ਨੂੰ ਪਿੰਡਾਂ ਦੇ ਵਿੱਚ ਲੇਡੀ ਨੂੰ ਆਮ ਤੌਰ ਤੇ ਨਿਕਲਣਾ ਬਹੁਤ ਮੁਸ਼ਕਲ ਹੋਇਆ ਪਿਆ। ਜਿੰਨੇ ਇਹਨਾਂ ਨੇ ਨਾਅਰੇ ਦੇ ਕੇ ਲੋਕਾਂ ਨੂੰ ਗੁੰਮਰਾਹ ਕਰਕੇ ਵੀ ਅਸੀਂ ਹਜ਼ਾਰ ਹਜ਼ਾਰ ਰੁਪਈਆ ਲੇਡੀ ਦੇ ਖਾਤਿਆਂ 'ਚ ਪਾਵਾਂਗੇ, ਉਹ ਕਰਾਂਗੇ, ਜੋ ਕਰਾਂਗੇ, ਇਹ ਕਿਸੇ ਵੀ ਆਪਣੇ ਜਿਹੜੇ ਵਾਅਦੇ ਸੀ ਉਹਨਾਂ ਤੇ ਪੂਰੇ ਨਹੀਂ ਉਤਰੇ। ਅੱਜ ਲੋਕ ਜੋ ਬਾਦਲ ਦੇ ਕੀਤੇ ਹੋਏ ਕੰਮ ਉਹਨਾਂ ਨੂੰ ਦੇਖ ਕੇ ਵਾਹ ਵਾਹ ਕਰ ਰਹੇ ਆ ਤੇ ਇਹਨਾਂ ਨੂੰ ਲਾਹਨਤਾਂ ਪਾ ਰਹੇ ਆ। ਜਿੰਨੇ ਇਹਨਾਂ ਦੇ ਵਰਕਰ ਆ, ਉਹ ਪਿੰਡਾਂ ਦੇ ਵਿੱਚ ਠੱਗੇ ਮਹਿਸੂਸ ਕਰ ਰਹੇ ਆ। ਉਹਨਾਂ ਨੂੰ ਪਤਾ ਲੱਗ ਰਿਹਾ ਕਿ ਸਾਡੀ ਸਰਕਾਰ ਨੇ ਕੁਛ ਨਹੀਂ ਕੀਤਾ ਤੇ ਉਹ ਅੱਜ ਅਕਾਲੀ ਦਲ ਨਾਲ ਜੁੜਨ ਨੂੰ ਸਾਰੇ ਅੰਦਰੋਂ ਅੰਦਰੀ ਤਿਆਰ ਬੈਠੇ ਆ। ਮਾੜਾ ਜਿਹਾ ਉਹਨਾਂ ਨੂੰ ਹਲੂਣਾ ਦੇਣ ਦੀ ਲੋੜ ਆ। ਸਾਨੂੰ ਉਮੀਦ ਆ ਸੌ ਪਰਸੈਂਟ ਅਸੀਂ ਨਿਹਾਲ ਸਿੰਘ ਹਲਕੇ ਦੇ ਵਿੱਚੋਂ ਵੱਧ ਤੋਂ ਵੱਧ ਲੀਡ ਤੇ ਆਪਣੇ ਜਿਹੜਾ ਕੈਂਡੀਡੇਟ ਆ ਰਾਜਵਿੰਦਰ ਸਿੰਘ ਜੀ ਧਰਮਕੋਟ, ਉਹਨੂੰ ਕਾਮਯਾਬ ਕਰਾਂਗੇ ਤੇ ਸ਼੍ਰੋਮਣੀ ਅਕਾਲੀ ਦਲ ਦੇ ਹੱਥ ਮਜ਼ਬੂਤ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਇੰਦਰਜੀਤ ਸਿੰਘ ਭਾਗੀਕੇ, ਦਫ਼ਤਰ ਇੰਚਾਰਜ ਸ਼੍ਰੋਮਣੀ ਅਕਾਲੀ ਦਲ ਹਲਕਾ ਨਿਹਾਲ ਸਿੰਘ ਵਾਲਾ। ਜਿੱਥੋਂ ਤੱਕ ਇਹਨਾਂ ਜਨਰਲ ਇਲੈਕਸ਼ਨ ਦਾ ਸੰਬੰਧ ਹੈ, ਐਮਪੀ ਇਲੈਕਸ਼ਨ ਦਾ ਸੰਬੰਧ ਆ, ਸਾਨੂੰ ਖੁਸ਼ੀ ਹੈ ਅਸੀਂ ਸ਼੍ਰੋਮਣੀ ਅਕਾਲੀ ਦਲ ਦੀ ਤਰਜਮਾਨੀ ਕਰ ਰਹੇ ਹਾਂ, ਉਸ ਪਾਰਟੀ ਦੇ ਵਿੱਚ ਅਸੀਂ ਕੰਮ ਕਰ ਰਹੇ ਹਾਂ। ਅਸੀਂ ਜਿਹੜੀ ਇਲੈਕਸ਼ਨ ਲੜ ਰਹੇ ਹਾਂ, ਜਿੱਥੋਂ ਤੱਕ ਸ਼੍ਰੋਮਣੀ ਅਕਾਲੀ ਦਲ ਦਾ ਸੰਬੰਧ ਆ, ਅਸੀਂ ਸਾਡੀ ਪਾਰਟੀ ਦਾ ਪੱਧਰ ਅਤੇ ਸਾਡੇ ਕੈਂਡੀਡੇਟ ਦਾ ਪੱਧਰ, ਇਹਨਾਂ ਦੋਨਾਂ ਕ੍ਰਾਈਟੀਰੀਏ ਨੂੰ ਅਸੀਂ ਬੇਸ ਬਣਾ ਕੇ ਅਸੀਂ ਲੋਕਾਂ ਦੇ ਕਚਹਿਰੀ ਦੇ ਵਿੱਚ ਪੇਸ਼ ਹੋਏ ਹਾਂ। ਸ਼੍ਰੋਮਣੀ ਅਕਾਲੀ ਦਲ ਦਾ ਜਿੱਥੋਂ ਤੱਕ ਸੰਬੰਧ ਹੈ, that is the religious party, most religious party, ਇੱਕ ਸੌ ਤਿੰਨ ਸਾਲਾ ਪੁਰਾਣੀ ਪਾਰਟੀ, ਉਹ ਪਾਰਟੀ ਜਿਹਦੇ ਕੋਲ ਤਜਰਬਾ, ਜਿਹਨੇ ਸੋਸ਼ਲ ਸਿਕਿਉਰਿਟੀ ਦਿੱਤੀ, ਜਿਹਨੇ ਲਾਅ ਐਂਡ ਆਰਡਰ ਦਿੱਤਾ, ਜਿਹਨੇ ਡਿਵੈਲਪਮੈਂਟ ਦਿੱਤੀ, ਜਿਹਨੇ ਰੋਡਜ਼ ਦਿੱਤੀਆਂ, ਜਿਹਨੇ ਸੇਵਾ ਕੇਂਦਰ ਦਿੱਤੇ, ਜਿਹਨੇ ਡਿਸਪੈਂਸਰੀਜ਼ ਦਿੱਤੀਆਂ, ਜਿਹਨੇ ਪੜ੍ਹਨ ਵਾਲੇ ਬੱਚਿਆਂ ਨੂੰ ਬੂਟ, ਜਰਾਬਾਂ, ਸਕੂਲ ਦੇ ਵਿੱਚ ਕਿਤਾਬਾਂ, ਬੱਚਿਆਂ ਨੂੰ ਸਾਈਕਲ ਇਹ ਦਿੱਤੇ। ਇਹ ਉਹ ਸਾਡੀ ਸਰਕਾਰ ਦੀਆਂ ਪ੍ਰਾਪਤੀਆਂ ਸੀ, ਇਹ ਸਾਡੀ ਪਾਰਟੀ ਦੀਆਂ ਉਹ ਪ੍ਰਾਪਤੀਆਂ ਸੀ ਜਦੋਂ ਅਸੀਂ ਤਖਤ ਦੇ ਵਿੱਚ ਰਹੇ। ਜਿੱਥੇ ਤੱਕ ਸਾਡੇ ਕੈਂਡੀਡੇਟ ਦਾ ਸੰਬੰਧ ਹੈ ਸਰਦਾਰ ਰਾਜਵਿੰਦਰ ਸਿੰਘ ਧਰਮਕੋਟ ਦਾ, ਮੈਂ ਇੱਕ ਗੱਲ ਇੱਕ ਠੋਕ ਕੇ ਕਹਿ ਸਕਦਾ, ਸਰਦਾਰ ਰਾਜਵਿੰਦਰ ਸਿੰਘ ਧਰਮਕੋਟ ਦੀ ਵਨ ਐਂਡ ਓਨਲੀ ਕੈਂਡੀਡੇਟ, ਇੱਕੋ ਇੱਕ ਕੈਂਡੀਡੇਟ ਆ ਜਿਹੜੇ ਇੱਥੋਂ ਦੇ ਲੋਕਲ ਆ ਤੇ ਜਿਹਨੂੰ ਮਰਜ਼ੀ ਮੋਗੇ ਆਦਰਸ਼ ਨਗਰ 'ਚ ਮਿਲਿਆ ਜਾ ਸਕਦਾ, ਧਰਮਕੋਟ ਮਿਲਿਆ ਜਾ ਸਕਦਾ। ਬਾਕੀ ਦੇ ਕੈਂਡੀਡੇਟ ਜਾਂ ਤਾਂ ਆਪਦਾ ਪ੍ਰੋਗਰਾਮ ਬਣਾ ਕੇ ਆਏ ਆ ਜਾਂ ਬਾਹਰਲੇ ਪੀ ਆਰ ਆ, ਉਹਨਾਂ ਦਾ ਇੱਥੇ ਕੋਈ ਭਵਿੱਖ ਨਹੀਂ। ਤੇ ਉਹ ਉਹਨਾਂ ਦਾ ਤਾਂ ਇਹ ਆ ਵੀ ਜੇ ਤਾਂ ਜਿੱਤ ਗਏ ਤਾਂ ਪੰਜ ਸਾਲ ਮੌਜਾਂ, ਨਹੀਂ ਅਸੀਂ ਚੱਲੇ ਆ। ਉਹ ਆਏ ਵੀ ਇਸੇ, ਉਹ ਆਪ ਵੀ ਕਹਿ ਰਹੇ ਆ ਅਸੀਂ ਤੇਰਾਂ ਨੂੰ ਆਏ ਆ ਜੀ, ਫਲਾਨਾ ਨੂੰ ਆਏ ਆ। ਜਿੱਥੋਂ ਤੱਕ ਇਹ ਰਾਜਵਿੰਦਰ ਜੀ ਦਾ ਸੰਬੰਧ ਹੈ, ਸਰਦਾਰ ਰਾਜਵਿੰਦਰ ਸਿੰਘ ਧਰਮਕੋਟ ਸ਼੍ਰੋਮਣੀ ਅਕਾਲੀ ਦਲ ਦੇ ਕੈਂਡੀਡੇਟ ਆ ਜਿਹੜੇ, ਇਹ ਹਾਈਲੀ ਕੁਆਲੀਫਾਈਡ ਆ, ਰਿਲੀਜੀਅਸ ਬੈਕਗਰਾਉਂਡ ਆ, ਪੋਲੀਟੀਕਲ ਬੈਕਗਰਾਉਂਡ ਆ। ਸਰਦਾਰ ਸੀਤਲ ਸਿੰਘ ਧਰਮਕੋਟ ਦੇ ਇਹ ਬੇਟੇ ਆ, ਸਰਦਾਰ ਬਾਦਲ ਜਿਹੜੇ ਆਪਣੇ ਸੀਗੇ, ਉਹਨਾਂ ਦੇ ਇਹ ਦੋਹਤੇ ਆ। ਜਿੱਥੋਂ ਤੱਕ ਇਹ ਇਹ ਗੱਲ ਹੈਗੀ ਹੈ ਪੋਲੀਟੀਕਲ ਪਾਰਟੀ ਤੋਂ ਬਿਨਾਂ ਸਾਡੇ ਕੈਂਡੀਡੇਟ ਦੀ, ਸਾਡੇ ਕੈਂਡੀਡੇਟਸ ਦੇ ਵਿੱਚ ਨਿਮਰਤਾ, ਹਲੀਮੀ, ਸਾਦਾਪਣ ਅਤੇ ਤਰੱਕੀ ਦੀ ਚਾਹ, ਇਹ ਬਾਕੀ ਦੇ ਇੱਕ ਸਥਾਪਿਤ ਲੋਕਾਂ ਦੇ ਵਿੱਚੋਂ ਨਹੀਂ ਜਾਂ ਬਾਕੀ ਦਾ ਕੋਈ ਸਥਾਪਿਤ ਕਲਾਕਾਰ ਨਹੀਂ ਜਿਹਦਾ ਇੱਕ ਹੋਰ ਆਪਸ਼ਨ ਆ ਬੰਬੇ, ਉਹਨੇ ਉੱਥੇ ਚਲਾ ਜਾਣਾ, ਜਾਂ ਜਿਹਦੀ ਇੱਕ ਕੋਈ ਹੋਰ ਆਪਸ਼ਨ ਆ ਆਊਟ ਆਫ ਇੰਡੀਆ, ਉਹ ਚਲਾ ਜਾਣਾ। ਸਰਦਾਰ ਰਾਜਵਿੰਦਰ ਸਿੰਘ ਧਰਮਕੋਟ ਸੇਵਾ ਨੂੰ ਸਮਰਪਿਤ ਇਨਸਾਨ ਹੈ। ਸਾਡਾ ਸਾਰੇ ਫਰੀਦਕੋਟ ਹਲਕੇ ਵਾਲਿਆਂ ਦਾ ਹੱਕ ਬਣਦਾ ਵੀ ਅਸੀਂ ਵੱਧ ਤੋਂ ਵੱਧ ਵੋਟਾਂ ਪਾ ਕੇ ਉਹਨਾਂ ਨੂੰ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਚੜ੍ਹਦੀ ਕਲਾ 'ਚ ਰੱਖੀਏ।
ਤੇ ਇੱਕ ਬਾਈ, ਜਿਵੇਂ ਸਰਕਾਰ ਵੱਲੋਂ, ਆਪ ਸਰਕਾਰ ਵੱਲੋਂ ਵਾਅਦੇ ਕੀਤੇ ਸੀ ਪਿਛਲੀ ਸਾਲ ਵੀ ਸਾਡੀ ਸਰਕਾਰ ਆਉਣ 'ਤੇ ਔਰਤਾਂ ਦੇ ਖਾਤੇ 'ਚ ਹਜ਼ਾਰ ਹਜ਼ਾਰ ਪਾ ਪਾਏ ਜਾਣਗੇ, ਪਰ ਦੋ ਸਾਲ ਦੇ ਕਰੀਬ ਆ ਆਏ ਨਹੀਂ, ਕੀ ਕਾਰਨ ਆ?
ਵਾਹਿਗੁਰੂ ਜੀ ਕਾ ਖਾਲਸਾ। ਦੇਖੋ, ਜਦੋਂ ਕੋਈ ਸਰਕਾਰ ਐਡਾ ਵੱਡਾ ਫਤਵਾ ਲੈ ਕੇ ਕੰਮ ਨਾ ਕਰੇ ਤਾਂ ਇਹ ਤੋਂ ਇੱਕ ਗੱਲ ਸਾਬਤ ਹੁੰਦੀ ਹੈ ਵੀ ਉਹਦੀ ਨੀਤ ਦੇ ਵਿੱਚ ਫਰਕ ਆ। ਜਦੋਂ ਨੀਤ ਤੇ ਨੀਤੀ ਦੇ ਵਿੱਚ ਫਰਕ ਆਉਂਦਾ, ਉਦੋਂ ਪੋਲੀਟੀਕਲ ਪਾਰਟੀਆਂ ਮਾਰ ਖਾਂਦੀਆਂ। ਆਮ ਆਦਮੀ ਪਾਰਟੀ ਨੇ ਅੱਜ ਤੱਕ ਕੀਤਾ ਵਾ ਇੱਕ ਵੀ ਵਾਅਦਾ ਪੂਰਾ ਨਹੀਂ ਕੀਤਾ। ਅਸੀਂ ਇਹ ਗੱਲ ਕਹਿੰਦੇ ਹਾਂ, ਅੱਜ ਹਜ਼ਾਰ ਹਜ਼ਾਰ ਰੁਪਈਆ ਸਾਡੀਆਂ ਮਾਵਾਂ ਭੈਣਾਂ ਨੂੰ ਦਿੱਤਾ ਹੁੰਦਾ ਤਾਂ ਚੌਵੀ ਚੌਵੀ ਪੱਚੀ ਪੱਚੀ ਹਜ਼ਾਰ ਰੁਪਈਆ ਉਹਨਾਂ ਦੇ ਖਾਤਿਆਂ 'ਚ ਆ ਜਾਂਦਾ। ਅੱਜ ਅਸੀਂ ਕਹਿੰਦੇ ਹਾਂ ਉਹਨਾਂ ਦੇ ਲੋਨ ਮਾਫ ਕੀਤੇ ਹੁੰਦੇ। ਅੱਜ ਅਸੀਂ ਕਹਿੰਦੇ ਹਾਂ ਪੰਜਾਂ ਮਿੰਟਾਂ ਵਿੱਚ ਐਮਐਸਪੀ ਦੇਣ ਵਾਲੇ ਪੰਦਰਾਂ ਮਿੰਟਾਂ 'ਚ ਪੰਜਾਂ ਸਾਲਾਂ 'ਚ ਹੀ ਦੇ ਦੇਣ, ਪਰ ਨਹੀਂ, ਕਿਉਂਕਿ ਇਹਨਾਂ ਦੀ ਨੀਤ ਦੇ ਵਿੱਚ ਫਰਕ ਆ। ਇਹਨਾਂ ਦੀ ਕੋਈ ਕਮਿਟਮੈਂਟ ਨਹੀਂ, ਕੋਈ ਡੈਡੀਕੇਸ਼ਨ ਨਹੀਂ, ਕੋਈ ਸਮਰਪਣ ਨਹੀਂ, ਕੋਈ ਇਹ ਲਗਾਓ ਨਹੀਂ ਰੱਖਦੇ, ਸਿਰਫ ਇਹ ਬਿਜ਼ਨਸ ਕਰਨ ਆਉਣ ਵਾਲੇ ਲੋਕ।
ਇੱਕ ਜੇ ਹਲਕਾ ਫਰੀਦਕੋਟ ਤੋਂ ਰਾਜਵਿੰਦਰ ਸਿੰਘ ਜੀ ਉਮੀਦਵਾਰ ਚੁਣੇ ਵੀ ਜਾਂਦੇ ਆ ਤਾਂ ਇਹ ਪਹਿਲ ਦੇ ਆਧਾਰ 'ਤੇ ਕੀ ਕੰਮ ਨੂੰ ਤਰਜੀਹ ਦੇਣਗੇ?
ਸ਼੍ਰੋਮਣੀ ਅਕਾਲੀ ਦਲ ਦੇ ਕੈਂਡੀਡੇਟ ਸਰਦਾਰ ਰਾਜਵਿੰਦਰ ਸਿੰਘ ਧਰਮਕੋਟ ਸੇਵਾ ਨੂੰ ਸਮਰਪਿਤ ਉਹ ਇਨਸਾਨ ਆ, ਅਗਰ ਇਹ ਚੁਣੇ ਜਾਂਦੇ ਆ ਪਾਰਲੀਮੈਂਟ ਦੇ ਵਿੱਚ ਸਾਡਾ ਸਭ ਤੋਂ ਪਹਿਲਾ ਪੰਥਕ ਮੁੱਦਾ ਹੋਏਗਾ ਬੰਦੀ ਸਿੰਘਾਂ ਦੀ ਰਿਹਾਈ। ਸਾਡਾ ਦੂਜਾ ਮੁੱਦਾ ਹੋਏਗਾ ਜਿਹੜੇ ਬੰਦੀ ਸਿੰਘਾਂ ਤੋਂ ਬਿਨਾਂ ਸਾਡੇ ਹੋਰ ਸਿੰਘ ਭਰਾ ਅੰਦਰ ਬਿਨਾਂ ਮਤਲਬ ਤੋਂ ਕੋਈ ਨਾ ਟਾਡਾ ਲਾ ਕੇ, ਕੋਈ ਕੁਛ ਲਾ ਕੇ, ਕੋਈ ਕੁਛ ਹੋਰ ਲਾ ਕੇ ਉਹਨਾਂ ਨੂੰ ਅੰਦਰ ਦਿੱਤਾ, ਉਹਨਾਂ ਦੀ ਰਿਹਾਈ। ਡਿਵੈਲਪਮੈਂਟ ਸਾਡਾ ਸਾਡਾ ਕ੍ਰਾਈਟੀਰੀਆ ਰਹੇਗਾ, ਰਾਜਨੀਤੀ ਸੇਵਾ ਸਾਡਾ ਹੋਲੋਗ੍ਰਾਮ ਆ, ਉਹ ਉਹਨੂੰ ਅਸੀਂ ਇੰਪਲੀਮੈਂਟ ਕਰਾਂਗੇ, ਸਾਰੇ ਸੇਵਾ ਕੇਂਦਰ ਖੋਲਾਂਗੇ, ਰੁਕੇ ਹੋਏ ਪੈਸੇ ਦੇਵਾਂਗੇ।